ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਆ, ਅਭਿਆਸ ਦੇ ਬਾਰੇ ਗੱਲ ਸਾਂਝੀ ਕਰਨੀ ਚਾਹੁੰਦਾ ਆ। ਜਦੋਂ ਬੇਟਾ ਆਪਾਂ ਕਿਸੇ ਵੀ ਚੀਜ਼ ਦੇ ਉੱਤੇ ਨਿਰੰਤਰ ਅਭਿਆਸ ਸ਼ੁਰੂ ਕਰ ਦਿੰਦੇ ਆ, ਤਾਂ ਉਹਦੇ ਸੀਕਰੇਟ ਜਿਹੜੇ ਆ ਸਾਨੂੰ ਖੁੱਲਣ ਲੱਗ ਪੈਂਦੇ ਆ। ਸੋ ਇਸ ਕਰਕੇ ਬੇਟਾ ਅਭਿਆਸ ਨੂੰ ਇਗਨੋਰ ਨਹੀਂ ਕਰਨਾ। ਜਿਹੜਾ ਤੁਹਾਡਾ ਪੇਪਰ ਲੈਣ ਜਾ ਰਹੇ ਆ, ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਉਹ ਪੇਪਰ ਆਪਣੇ ਆਪ ਕਰਨਾ, ਇਹ ਨਹੀਂ ਸੋਚਣਾ ਵੀ ਮੈਨੂੰ ਤਾਂ ਇਹ ਆਉਂਦਾ ਹੀ ਆ। ਬਰੂਸਲੀ ਦਾ ਨਾਂ ਤੁਸੀਂ ਸੁਣਿਆ ਹੋਣਾ ਹੈ ਨਾ? ਹਾਂ, ਉਹ ਮਾਰਸ਼ਲ ਆਰਟ ਦਾ ਗਿਆਤਾ ਹੈਗਾ ਸੀ ਬਹੁਤ ਤਗੜਾ। ਤਾਂ ਬਰੂਸਲੀ ਇਹ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਮੇਰਾ ਓਪੋਨੈਂਟ, ਮੇਰਾ ਵਿਰੋਧੀ ਆ ਜਿਹੜਾ, ਕਹਿੰਦਾ ਮੈਨੂੰ ਉਹਦੇ ਤੋਂ ਜਮਾਂ ਹੀ ਡਰ ਨਹੀਂ ਲੱਗਦਾ ਜਿਹਨੇ ਮੇਰੇ ਜਿਹੜੇ ਮੇਰੇ ਵਿਰੋਧੀ ਨੇ ਸੌ ਵੱਖ-ਵੱਖ ਜਿਹੜੇ ਪੈਂਤਰਿਆਂ ਦਾ ਅਭਿਆਸ ਕੀਤਾ ਹੋਇਆ ਮੇਰੇ ਨਾਲ ਲੜਨ ਦੇ ਲਈ। ਪਰ ਉਹ ਕਹਿੰਦਾ ਸੀਗਾ ਵੀ ਮੈਨੂੰ ਆਪਣੇ ਉਸ ਵਿਰੋਧੀ ਤੋਂ ਬੜਾ ਡਰ ਲੱਗਦਾ ਜਿਹਨੇ ਇੱਕ ਹੀ ਪੈਂਤਰੇ ਦਾ ਸੌ ਵਾਰੀ ਅਭਿਆਸ ਕੀਤਾ ਹੋਵੇ। ਸੋ ਬੇਟਾ ਗੱਲ ਸਪਸ਼ਟ ਹੈਗੀ ਆ, ਜਦੋਂ ਅਸੀਂ ਅਭਿਆਸ ਕਰਦੇ ਹਾਂ ਤਾਂ ਸਾਨੂੰ ਉਹਦੇ ਵਿੱਚ ਮੁਹਾਰਤ ਜਿਹੜੀ ਆ ਹੋਣ ਲੱਗ ਪੈਂਦੀ ਆ। ਸੋ ਬੇਟਾ ਅਭਿਆਸ ਬਹੁਤ ਜ਼ਰੂਰੀ ਆ, ਅਭਿਆਸ ਕਰਦੇ ਰਹਿਣਾ ਆ ਤੁਸੀਂ, ਜਿਹੜੇ ਜਿਹੜੇ ਸਵਾਲ ਕਰਵਾਏ ਜਾਂਦੇ ਆ। ਤੇ ਸੋ ਇਹ ਵੀਡੀਓ ਦੇਖ ਕੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।